ਪਾਰਟੀ ਜਿੰਦਾਬਾਦ।
ਆਹ ਕੌਣ ਤੁਰਿਆ ਆਉਂਦਾ ਓਏ?
ਉਹ ਆਪਣੇ ਪਿੰਡ ਦੇ ਆ, ਹੁਣ ਵੋਟਾਂ ਹੋ ਗਈਆਂ ਨਾ ਸ਼ੁਰੂ, ਆ ਗਏ ਮਲੰਗ ਬਸ। ਗੱਲ ਸੁਣ ਲੈ, 2-2.5 ਸਾਲਾਂ ਬਾਅਦ ਨਾ ਮੇਰੇ ਸਾਲੇ ਉਹੀ ਖੜੇ ਰਹਿਣਗੇ ਬਾਹਰ ਚ, ਤੇ ਕੰਮ ਇਹਨਾਂ ਤੋਂ ਇੱਕ ਨਹੀਂ ਚਾਹੀਦਾ ਹੁੰਦਾ।
ਤੂੰ ਐਂ ਕਰ, ਆ ਲੈਣ ਦੇ, ਇਹਦੀ ਲਾਉਣੇ ਆ ਕਲਾਸ, ਪਹਿਲਾਂ ਸੁਣਦੇ ਇਹਦੀ ਕੀ ਕਹਿੰਦਾ ਇਹ।
ਹਾਂ, ਪਹਿਲਾਂ ਗੱਪਾਂ ਸੁਣ ਚੰਗਾ, ਉਹ ਨਾ ਬੋਲੀ ਤੂੰ ਆਖੀ ਬਸ ਬਾਈ ਤੁਸੀਂ ਬਹੁਤ ਘੈਂਟ ਆ ਹਨਾ।
ਹਾਂ ਹਾਂ ਹਾਂ,
ਚੱਲ ਕੋਈ ਨੀ, ਸਾਡੇ ਵਾਲਾ ਬੋਲੀ ਨਾ ਓਏ, ਆ ਜਾ ਚੰਗਾ।
ਠੀਕ ਆ,
ਹਾਂ, ਸੁਣਦੇ ਆ।
ਕੌਲੀ ਚੱਟ ਪਾਰਟੀ, ਕੌਲੀ ਚੱਟ ਪਾਰਟੀ।
ਜਿੰਦਾਬਾਦ, ਜਿੰਦਾਬਾਦ।
ਮਹਾਰਾਜ ਮਹਾਰਾਜ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਨੇਤਾ ਜੀ?
ਹੋਰ ਬਾਈ ਜੀ ਠੀਕ ਠਾਕ ਹੋ?
ਹਾਂ ਹਾਂ, ਬਸ ਤੁਹਾਡੀ ਕਿਰਪਾ ਜੀ।
ਠੀਕ ਠਾਕ ਬਾਈ ਜੀ, ਠੀਕ ਠਾਕ।
ਬਸ ਕਿਰਪਾ ਤੁਸੀਂ ਕਰਨੀ ਆ। ਤੇ ਆਪਣੀ ਪਾਰਟੀ ਆ ਕੌਲੀ ਚੱਟ ਪਾਰਟੀ,
ਹਾਂਜੀ,
ਅੱਛਾ,
ਤੁਹਾਨੂੰ ਪਤਾ ਹੀ ਆ। ਤੇ ਆਪਾਂ ਇਲੈਕਸ਼ਨਾਂ 'ਚ ਖੜੇ ਹੋਏ ਆ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜਿੰਨੀ ਵੀ ਕਰੋਗੇ।
ਓਕੇ,
ਕੰਮਕਾਰ ਤੁਹਾਡੇ ਸਾਰੇ ਹੋਣਗੇ, ਨਸ਼ਾ ਪੱਤਾ ਬੰਦ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਭਲਾ ਆਪ ਨੂੰ ਕੁਹਾੜੀ ਚਲਾਉਣੀ ਪੈ ਜੇ, ਜੇਲ੍ਹਾਂ ਕੱਟਣੀਆਂ ਪੈ ਜਾਣ, ਨਸ਼ਾ ਮੁਕਤ ਪੰਜਾਬ ਕਰ ਦਾਂਗੇ, ਘਰ ਘਰ ਨੌਕਰੀਆਂ ਵੀ ਦੇਵਾਂਗੇ।
ਓਕੇ, ਠੀਕ ਠੀਕ।
ਬਸ ਕਿਰਪਾ ਕਰ ਦਿਓ, ਹੁਣ ਤੁਹਾਡੇ ਹੱਥ 'ਚ ਆ, ਆਉਂਦੇ ਵਾਲਾ ਕੰਮ ਸਾਡੇ ਹੱਥ।
ਹੁਣ ਤੂੰ ਫੇਰ ਵੋਟਾਂ ਮੰਗਣ ਆ ਗਿਆ 2.5 ਸਾਲਾਂ ਬਾਅਦ। ਤੇ ਸਾਡੇ ਪਿੰਡ ਦਾ ਸਵਾਰਿਆ ਕੀ ਆ?
ਸਵਾਰਨਾ ਕੀ ਆ ਭਰਾਵਾ, ਗੱਪਾਂ ਮਾਰੀਆਂ ਹਨਾ। ਆਹ ਵੇਲਾ ਲੋਕ ਨਸ਼ਿਆਂ ਤੇ ਲੱਗੇ ਫਿਰਦੇ ਆ। ਇਹਨਾਂ ਦਾ ਅਸਲ ਵਿੱਚ ਨਾ ਸਾਲੇ ਬੁੱਚੜ ਆ ਇਹ, ਇਹਨਾਂ ਦਾ ਕੰਮ ਹੀ ਇਹ ਆ, ਲੋਕਾਂ ਨੂੰ ਵਰਗਲਾਓ, ਵੋਟਾਂ ਲਓ ਇਹਨਾਂ ਤੋਂ, ਠੀਕ ਹੈ। ਪਿੰਡ 'ਚ ਪਹਿਲੀ ਗੱਲ ਆ, ਚਾਰ ਚਾਰ ਧੜੇ ਬਣਾ ਤੇ ਇਹਨਾਂ ਮਲੰਗਾਂ ਨੇ, ਨਾ ਲੈਣਾ ਨਾ ਦੇਣਾ, ਠੀਕ ਹੈ। ਇਹ ਖੜਾ ਕਰਨਗੇ ਬੰਦਾ ਕੋਈ ਕਿਤੋਂ ਦਾ, ਕੋਈ ਕਿਤੋਂ ਦਾ, ਕੋਈ ਕਿਤੋਂ ਦਾ। ਮੇਰੇ ਸਾਲੇ ਸਾਡੇ ਏਰੀਏ ਦੇ ਲੋਕ ਮਰ ਗਏ, ਇੱਧਰ ਬੰਦੇ ਨਹੀਂ ਚਾਹੀਦੇ ਕੋਈ
ਨਸ਼ਾ ਤੁਸੀਂ ਵਿਕਣ ਲਾਇਆ,
ਵਾਧੂ।
ਠੀਕ ਹੈ ਨਾ? ਜਿਹੜੇ ਬੁੜੀਆਂ ਨੂੰ ਤੁਸੀਂ 25-2500 ਕਿਹਾ ਸੀ ਦੇਵਾਂਗੇ ਅਸੀਂ, ਤੇ ਬੁਢਾਪਿਆਂ ਦੀ ਪੈਨਸ਼ਨ ਕਰਾਂਗੇ ਅਸੀਂ 5-5 ਹਜ਼ਾਰ, ਤੁਸੀਂ ਉਹ ਨਹੀਂ ਦਿੱਤੀ ਗੀ। ਹੁਣ ਤੁਸੀਂ ਫੇਰ ਵੋਟਾਂ ਲੈਣ ਆ ਗਏ ਤੁਸੀਂ।
ਨਾ ਨਾ ਬਾਈ, ਨਾ ਨਾ, ਵਹਿਮ ਆ ਇਹ ਤਾਂ ਹੁਣ ਫੇਰ ਬੇਵਕੂਫ ਬਣਾਈ ਜਾਂਦੇ ਆ। ਕਹਿੰਦੇ 50,000 ਇਕੱਠਾ ਹੀ ਦੇ ਦਿਆਂਗੇ।
ਤੇ ਚਿੱਟਾ ਤੁਸੀਂ ਆਟੇ ਚੱਕੀ ਦੇ ਵਿਕਣ ਲਾਤਾ। ਹੋਰ ਤੁਸੀਂ ਕੀ ਕਰਨਾ ਇਹਦੇ ਬਾਅਦ? ਬਰਬਾਦ ਕਰਨਾ ਪੰਜਾਬ ਨੂੰ।
ਖਤਮ ਕਰਨਗੇ ਬਾਈ ਇਹ, ਇਹਨਾਂ ਦਾ ਸਿਸਟਮ ਹੀ ਇਹ ਆ।
ਮਾੜਾ ਹਾਲ ਆ। ਮੇਰੀ ਸੁਣ ਲੈ ਗੱਲ, ਸਾਡੇ ਕੋਲੇ ਤਾਂ ਹੁਣ ਤੂੰ ਵੋਟਾਂ ਮੰਗਣ ਆ ਗਿਆ, ਸਾਡੇ ਗਾਂਹ ਵਾਲੇ ਪਰ ਫਿਰ ਨਹੀਂ ਤਾਂ ਜਾਵੜੀ ਡਲੇ ਲਈ ਬੈਠਾ ਤਾਂ ਸਿਰ ਪਾੜ ਦੇਣਗੇ ਉੱਥੇ।
ਹਾਂ, ਗੱਲ ਸੁਣ ਲੈ ਭਰਾਵਾ, ਤੂੰ ਹੈਗਾ ਸਾਡੇ ਪਿੰਡ ਦਾ, ਨਾ ਤਾਂ ਤੇਰੇ ਪਿਓ ਦਾਦਿਆਂ ਨੇ ਚੱਜ ਦਾ ਕੰਮ ਕਰਿਆ, ਨਾ ਕਰਿਆ ਤੁਸੀਂ, ਠੀਕ ਹੈ। ਤੇ ਗੱਲ ਸੁਣ ਲੈ, ਰੱਬ ਨੂੰ ਜਾਨ ਸਭ ਨੇ ਦੇਣੀ ਆ, ਤੇ ਮੇਰਾ ਵੀਰ ਚੱਜ ਦਾ ਕੰਮ ਕਰ ਲਾ, ਆ ਮਲੰਗਾ ਮਗਰ ਲਾ ਕੇ ਪਿੰਡ 'ਚ ਪਾੜਕ ਨਾ ਪਾ, ਠੀਕ ਹੈ। ਕੋਈ ਚੱਜ ਦਾ ਜੁਦਾ ਕੰਮ ਨਹੀਂ ਕਰਦੇ ਤੁਸੀਂ, ਠੀਕ ਹੈ। ਇਹਦਾ ਪਤਾ ਸਿਸਟਮ ਕੀ ਆ ਬਾਈ, ਇਹਦਾ ਸਿਸਟਮ ਕੀ ਆ? ਇਹ ਕਰਦੇ ਆ ਲੋਕ ਸੇਵਾ, ਲੋਕ ਸੇਵਾ ਐਂ ਕਰਦੇ ਆ, ਸ਼ਰਾਬਾਂ ਇਹਨਾਂ ਦੇ ਘਰੇ ਆਉਣੀਆਂ, ਪੈਸੇ ਇਹਨਾਂ ਦੇ ਘਰੇ ਆਉਣੇ, ਇਹ 10% ਬਣਦੇ ਆ।
ਅੱਛਾ,
ਹਾਂ, ਢਿੱਡ ਭਾਲਦੇ ਆ ਆਪਦਾ। ਕਿਹੜਾ ਨੀ ਜਾਣਦਾ ਇਹਨਾਂ ਬਾਰੇ, ਸਾਰਾ ਪਿੰਡ ਜਾਣਦਾ।
ਪਾਰਟੀਆਂ ਬਾਅਦ ਚ ਹੁੰਦੀਆਂ, ਸਭ ਤੋਂ ਪਹਿਲਾਂ ਪਿੰਡ ਜ਼ਰੂਰੀ ਹੁੰਦਾ।
ਯਾਰ ਭਰੱਪਾ ਭਾਈਵਾਲ ਤਾਂ ਖਤਮ ਕਰਤੀ ਇਹਨਾਂ ਨੇ ਪਿੰਡ ਦੀ ਸਾਰੇ ਦੀ, ਐਦੋਂ ਤੇ ਕੀ ਆ।
ਬੜਾ ਗਰ ਕਰਤਾ ਤੁਸੀਂ।
ਦੇਖ ਵੀਰ ਮੇਰਿਓ, ਪਿੰਡ ਦੇ ਭਰੱਪੇ ਤੌਰ ਤੇ ਮੇਰਾ ਫਰਜ਼ ਆ ਵੋਟ ਮੰਗਣ ਦਾ, ਠੀਕ ਆ। ਵੋਟ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ, ਇੰਨਾ ਵਧਣ ਦੀ ਤਾਂ ਕੋਈ ਲੋੜ ਨਹੀਂ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਭਰਾ ਮੇਰਿਓ, ਕਿਤੇ ਨਾ ਕਿਤੇ ਕੰਮ ਪੈ ਜਾਂਦਾ ਹੁੰਦਾ।
ਉਹ ਮੇਰੀ ਸੁਣ ਲੈ ਗੱਲ, ਕੰਮ ਤੂੰ ਸਾਨੂੰ ਪਹਿਲਾਂ ਧਮਕਾਈ ਹੈ ਨਾ, ਵੋਟਾਂ ਪਾ ਕੇ ਸਾਡਾ ਕੀ ਸਵਾਰੇਗਾ, ਠੀਕ ਆ ਨਾ? ਬਾਕੀ ਜੇ ਕੰਮ ਸਾਨੂੰ ਪਊਗਾ ਕੋਈ ਸਾਨੂੰ ਹੋਰ ਬਥੇਰੇ, ਡੰਡੀ ਹੋ ਜਾ ਇੱਥੋਂ।
ਮੇਰੀ ਗੱਲ ਸੁਣ ਲੱਗ ਗਿਆ, ਆਪਾਂ ਲੜਾ ਕੇ ਪੈਸਾ ਖਾਈ ਤਾਂ ਗਿਆ ਇਹ ਸਾਲਾ ਵੱਡਾ ਘੜੰਮ ਚੌਧਰੀ।
ਜੇ ਅਸੀਂ ਜ਼ਿਮੀਂਦਾਰ ਆ ਤਾਂ ਘੜੰਮ ਚੌਧਰੀ ਬੋਲਦੇ ਆ ਤੁਸੀਂ?
ਜ਼ਿਮੀਂਦਾਰ ਅਸੀਂ ਵੀ ਆ, ਜ਼ਿਮੀਂਦਾਰ ਪਿੰਡ 'ਚ ਹੋਰ ਵੀ ਬਥੇਰੇ ਆ, ਤੂੰ ਕੱਲਾ ਜ਼ਿਮੀਂਦਾਰ ਨਹੀਂ ਭਰਾਵਾ। ਇਹ ਤਾਂ ਤੁਸੀਂ ਜਾਣ ਕੇ ਲੋਕਾਂ ਦੇ ਦਿਮਾਗ 'ਚ ਆ ਜੀ ਬਾਈ ਪਾ ਰਹੇ ਇਹ। ਘੜੰਮ ਚੌਧਰੀ ਉਹ ਹੁੰਦਾ ਜਿਹਨੇ ਕੋਈ ਚੱਜ ਦਾ ਕੰਮ ਨਾ ਕਰਿਆ ਹੋਵੇ, ਠੀਕ ਹੈ? ਤੁਸੀਂ ਪਿੰਡ ਦਾ ਲੜਾਵਾ ਸਾਰਾ ਪਿੰਡ ਮਾਰੀ ਜਾਂਦੇ ਹੋ। ਘੜੰਮ ਚੌਧਰੀ ਤੁਸੀਂ ਐ, ਵੋਟਾਂ ਵੇਲੇ ਆ ਗਏ। ਹੁਣ ਆ 2-2.5 ਸਾਲ ਤੈਨੂੰ ਦਿਸੇ ਨਹੀਂ ਅਸੀਂ? ਪਿੰਡ ਦੇ ਕਿੰਨੇ ਮੁੰਡੇ ਮਰ ਗਏ ਬਾਈ, ਸੰਸਕਾਰ ਤੱਕ ਤੇ ਨਹੀਂ ਜਾਂਦਾ।
ਹੁਣ ਮੇਰੀ ਸੁਣ ਲੈ ਗੱਲ, ਹੁਣ ਤੂੰ ਇੱਥੋਂ ਛਿੱਤਰਾਂ ਦਾ ਹਾਰ ਪਾ ਕੇ ਲੈ ਕੇ ਜਾਣਾ ਕਿ ਪੋਲੇ ਪੈਰੀ ਜਾਣਾ ਗਾ, ਸਾਨੂੰ ਉਹ ਦੱਸ ਦੇ।
ਚੱਲ ਓਏ, ਆਪਾਂ ਨੂੰ ਬਿਠਾਊਗਾ ਵੀ। ਚੱਲ ਚੱਲ ਗਏ ਆਪਾਂ ਇਹਦੇ ਕੋਲੋਂ, ਆ ਰਿਹਾ ਕੁਛ ਨਾ ਭੱਜਿਆ।
ਜਾਵੜਾ ਜਾਵੜਾ ਤੂੰ ਬੰਦਾ ਪੁੱਤ ਬਣ ਕੇ।
ਬਾਈ, ਆ ਦੇਖੀ, ਆਈ ਜਾਂਦਾ ਉਹ ਇੱਕ ਬਾਹਰ।
ਵੋਟਾਂ ਨੂੰ ਕਹਿਣ ਆਏ ਹੋਣਗੇ, ਹੋਰ ਤਾਂ ਕੀ ਕਰਾਉਣਾ ਇਹਨਾਂ ਨੇ।
ਆ ਜਾਂਦੇ 2 ਸਾਲਾਂ ਬਾਅਦ ਮੂੰਹ ਚੱਕ ਕੇ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਬੈਠਣ ਨੂੰ ਤੁਹਾਨੂੰ ਕਹੋਗੇ ਕਿ ਹੁਣ ਮੈਂ ਖੜਾ ਹੀ ਰਹਾਂ?
ਆ ਜਾਓ, ਆ ਜਾਓ ਬਾਈ, ਲੰਘੋ, ਬੈਠ ਜਾਓ ਇੱਧਰ।
ਮਿਹਰਬਾਨੀ ਜੀ। ਉਹ ਭੈਣ ਜੀ, ਮੈਂ ਬੈਠਣ ਨਹੀਂ ਆਇਆ, ਮੈਂ ਤਾਂ ਕੋਈ ਕੰਮ ਦੀ ਜ਼ਰੂਰੀ ਗੱਲ ਕਰਨ ਆਇਆ। ਆਪਣਾ ਹੈਗਾ ਘਰ ਦਾ ਮਸਲਾ, ਤਾਂ ਕਰਕੇ ਮੈਂ ਫਿਰ ਇਕੱਲਾ ਹੀ ਆ ਗਿਆ। ਮੈਂ ਕਿਹਾ ਚੱਲ ਇਕੱਲੇ ਜਾ ਕੇ ਗੱਲ ਕਰਦੇ ਉਹਨਾਂ ਨਾਲ। ਅੱਛਾ, ਹੁਣ ਹੈਗਾ ਇਲੈਕਸ਼ਨਾਂ ਦਾ ਟਾਈਮ।
ਅੱਛਾ।
ਉਹ ਜਿਹੜੀਆਂ ਵੋਟਾਂ, ਉਹ ਆਪਣੀ ਪਾਰਟੀ ਨੂੰ ਵੋਟਾਂ ਪਾਉਣੀਆਂ।
ਤੇ ਮੈਨੂੰ ਐਂ ਤਾਂ ਦੱਸ ਦੇ, ਤੂੰ ਐਤਕੀ ਹੈ ਕਿਹੜੀ ਪਾਰਟੀ ਵਾਲੀ ਆ?
ਉਹ ਭੈਣ ਜੀ, ਆਪਣੀ ਤਾਂ ਹੁਣ ਪਾਰਟੀ ਬਾਹਲੀ ਵਧ ਗਾ।
ਹਾਂ, ਦੱਸ।
ਆਪਣੀ ਪਾਰਟੀ ਹੈਗੀ ਆ ਕੌਲੀ ਚੱਟ।
ਅੱਛਾ।
ਤੇ ਚੋਣ ਨਿਸ਼ਾਨ ਹੈਗਾ ਆਪਣਾ ਕਟੋਰਾ, ਤੇ ਕਟੋਰੇ ਤੇ ਬਾਈ ਜੀ ਹੁਣ ਸਿੱਧਾ ਠੱਪਾ ਹੀ ਲਾ ਦਿਓ।
ਵੇ ਤੂੰ ਤੀਜੇ ਦਿਨ ਆ ਕੇ ਬਾਹਰ 'ਚ ਹੀ ਖੜਾ ਰਹਿਣਾ, ਤੈਨੂੰ ਕੋਈ ਹੋਰ ਕੰਮ ਕਾਰ ਹੈਗਾ ਤੇ ਨਹੀਂ? ਕਿਤੇ ਉਹਦੇ ਨਾਲ, ਕਿਤੇ ਉਹਦੇ ਨਾਲ।
ਮੇਰਾ ਸਾਲਾ ਮਲੰਗ ਹੁਣ ਸਾਡੇ ਘਰੇ ਵੜਿਆ ਬੈਠਾ, ਦੱਸ। ਉੱਥਾਂ ਬਚ ਗਿਆ, ਇੱਥੇ ਤਾਂ ਨਾ ਮਾਰ ਤੈਨੂੰ ਆ ਚੋਰ ਜਾ।
ਲੈ, ਬਾਈ ਵੀ ਆ ਗਿਆ।
ਤੂੰ ਮੇਰੀ ਗੱਲ ਸੁਣ, ਬਾਈ ਦਾ ਤਾਂ ਘਰ ਆ, ਬਾਈ ਨੇ ਤਾਂ ਆਪਦੇ ਘਰੇ ਆਉਣਾ ਹੀ ਆਉਣਾ। ਨਾ ਤੂੰ ਦੱਸ ਮਲੰਗਾ ਕਿਵੇਂ ਆਇਆ?
ਉਹ ਬਾਈ ਜੀ, ਇਲੈਕਸ਼ਨਾਂ ਦਾ ਟਾਈਮ ਆ, ਅਸੀਂ ਤਾਂ ਆਉਣਾ ਹੀ ਆ। ਹੁਣ ਇਲੈਕਸ਼ਨਾਂ ਦਾ ਜ਼ੋਰ ਪਿਆ ਵਾ।
ਉਹ ਭਰਾਵਾ, ਤੁਹਾਨੂੰ ਤਾਂ ਜ਼ੋਰ ਪਿਆ ਹੀ ਰਹਿੰਦਾ, ਉਹ ਤਾਂ 2 ਸਾਲਾਂ ਬਾਅਦ ਜ਼ੋਰ ਪੈ ਜਾਂਦਾ। ਗੱਲ ਸੁਣ ਲੈ ਧਿਆਨ ਨਾਲ ਇੱਕ ਮੇਰੀ, ਤੇਰਾ ਹੈਗਾ ਬਿਜ਼ਨਸ ਤੇ ਬੰਦਿਆਂ ਨੂੰ ਆਪਦਾ ਚਲਾਈ ਜਾ, ਠੀਕ ਹੈ? ਪਰ ਬਾਅਦ ਵਿੱਚ ਚੱਲਣਾ ਨਹੀਂ, ਕਿਉਂਕਿ ਪਿੰਡ ਤੇਰੇ ਤੋਂ ਭਿਆਕ ਆ ਤੇ ਤੇਰੇ ਜੂਤ ਫਿਰੂਗਾ, ਸਮਝਦਾ? ਮੇਰੇ ਸਾਲਿਆ, ਤੂੰ ਐਡਾ ਹੋਸ਼ਾ ਹੋਇਆ ਫਿਰਦਾ ਹੈ, ਹਨਾ? ਤੂੰ ਕੁਛ ਨਹੀਂ ਛੱਡਦਾ। ਲੋਕੀ ਲੜਾ ਲੜਾ ਕੇ ਪਿੰਡ 'ਚ, ਉਹਨੂੰ ਹੋਰ ਲੜਾਤਾ, ਉਹਨੂੰ ਹੋਰ ਲੜਾਤਾ, ਥੋੜਾ ਧੰਦਾ ਹੀ ਆ ਪੰਜ ਸੱਤ ਬੰਦੇ ਤੁਸੀਂ ਮਲੰਗ ਪਿੰਡ 'ਚ।
ਕੰਮ ਤਾਂ ਇਹਨਾਂ ਦੇ ਜੁੱਤੀਆਂ ਵਾਲੇ ਹੀ ਆ। ਆਹ 2 ਸਾਲਾਂ ਬਾਅਦ ਆਪਾਂ ਇਹਨਾਂ ਨੂੰ ਯਾਦ ਆ ਗਏ ਆ। ਉਹ ਉਧਰਲੇ ਪਾਸੇ ਮੁੰਡਾ ਨਹੀਂ ਮਰ ਗਿਆ ਸੀ ਕਿਸੇ ਦਾ, ਚਿੱਟਾ ਕਰਕੇ ਲਾ ਕੇ, ਤੇ ਉੱਥੇ ਚਿੱਟੇ ਵਾਲੇ ਦੀ ਇਹ ਜ਼ਮਾਨਤ ਕਰਾ ਕੇ ਲਿਆਇਆ ਜਾ ਕੇ।
ਪਤਾ ਮੈਨੂੰ ਇਹਦੇ ਕਰਤੂਤਾਂ, ਇਹ ਪਤਾ ਕੀ ਕਰਦਾ ਹੈ? ਇਹ ਸਾਲਾ ਮਲਾਈ ਮਲਾਈ ਖਾਂਦਾ ਹੈ, ਠੀਕ ਹੈ? ਇਹ ਇੱਥੋਂ ਜਾਂਦਾ ਕਿ ਉਧਰੋਂ ਥਾਣੇ ਵਾਲੇ ਨਾਲ ਮਿਲਿਆ ਹੋਇਆ, ਉਧਰ ਤਹਿਸੀਲ ਚ ਲਈ ਫਿਰੂ ਲੋਕਾਂ ਨੂੰ, ਠੀਕ ਹੈ? ਲੋਕਾਂ ਦੇ ਘਰੇ, ਕਿਤੇ ਡਾਕਟਰਾਂ ਕੋਲੇ ਪਹੁੰਚ ਜੂ ਮੇਰਾ ਸਾਲਾ। ਇਹ ਤਾਂ ਪੈਸਾ ਬਣਾਉਂਦਾ ਹੈ, ਠੀਕ ਹੈ? ਇਹਦਾ ਧੰਦਾ ਬਿਜ਼ਨਸ ਹੈ।
ਇਹਨਾਂ ਨੂੰ ਇਸ ਟਾਈਮ ਤੇ ਆਪਾਂ ਨੂੰ ਯਾਦ ਕਰਦੇ ਆ ਜਨਤਾ ਨੂੰ।
ਹਾਂ ਹਾਂ, ਹੁਣ 2 ਸਾਲ ਬਾਅਦ ਯਾਦ ਆ ਗਏ। ਹੁਣ ਮੇਰੀ ਗੱਲ ਸੁਣ ਲੈ, ਇਹ ਹੁਣ ਨਾ ਬੁਰਾ ਮੰਨੂਗਾ, ਐਡਾ ਕੁੱਤਾ ਬੰਦਾ ਨਾ ਊਂ ਨੀ ਨਜ਼ਰ ਆਉਂਦਾ ਇਹ। ਇਹ ਹੁਣ ਇਲੈਕਸ਼ਨ ਆ ਗਏ, ਮੇਰਾ ਸਾਲਾ ਲੱਟਰ ਕੁੱਤੀ ਨੂੰ ਹਰੇਕ ਦੇ ਬਾਹਰ ਚ ਮਿਲੂਗਾ ਤੁਹਾਨੂੰ।
ਸਹੀ ਗੱਲ ਆ।
ਇਹ ਅੱਗੇ ਤਾਂ ਕਹਿ ਦੀ।
ਯਾਰ ਇਹ ਤਾਂ ਹੈਗਾ ਤੁਹਾਨੂੰ ਵਹਿਮ ਵੀ ਮੈਂ ਕੰਮ ਨਹੀਂ ਕਰਾਉਂਦਾ। ਕੰਮ ਅਸੀਂ ਕਰਾਉਣੇ ਆ, ਕੰਮ ਅਸੀਂ ਕਰਦੇ ਵੀ ਆ। ਕਿਤੇ ਨਾ ਕਿਤੇ ਨਹੀਂ ਜਾਇਆ ਜਾਂਦਾ, ਨਹੀਂ ਪਹੁੰਚਿਆ ਜਾਂਦਾ। ਦੇਖੋ ਮੈਂ ਹੈਗਾ ਕੱਲਾ, ਠੀਕ ਹੈ, ਜਿੰਨਾ ਕੁ ਮੈਥੋਂ ਹੁੰਦਾ ਮੈਂ ਓਨਾ ਕੁ ਕਰੀ ਜਾਂਦਾ ਯਾਰ, ਫਿਰ ਵੀ ਤੁਸੀਂ ਇਤਰਾਜ਼ ਕਰੀ ਜਾਂਦੇ ਹੋ।
ਨਹੀਂ ਨਹੀਂ ਨਹੀਂ, ਸਹੀ ਹੈ।
ਤੂੰ ਮੈਨੂੰ ਐਂ ਦੱਸ ਦੇ, ਪਿੰਡ ਦੇ ਵਿੱਚ ਕਿਹਦਾ ਕੰਮ ਕਰਵਾਤਾ? ਕਿਸੇ ਦਾ ਨਾਂ ਲੈ ਕੇ ਤਾਂ ਦੱਸ ਮੈਨੂੰ।
ਉਹ ਤੈਨੂੰ ਨਹੀਂ ਪਤਾ ਕਮਲਗੇ, ਆਵੇ ਹੁਣ ਵੀ ਕੰਮ ਕਰਕੇ ਆਇਆ। ਉਹ ਪੇਟੀਆਂ ਆਈਆਂ ਸੀ ਸ਼ਰਾਬ ਦੀਆਂ, ਹੁਣੇ ਲੁਕੋ ਕੇ ਆਇਆ ਉਹ ਠੱਗ ਆ ਮੇਰਾ ਸਾਲਾ। ਜੇ 20 ਪੇਟੀਆਂ 20 ਬੋਤਲਾਂ ਪਿੰਡ ਚ ਪਿਆਉਂਦਾ ਇਹ। ਹੈਂ, ਉਹ ਆਂਹਦਾ ਗਰੀਬ ਬੰਦੇ ਨੂੰ ਪੈਗ ਲਵਾ ਦੇ, ਉਹ ਚ ਵੀ ਲੁਕੋ ਲੈਂਦਾ ਹੈ। ਇਹ ਹੁਣ ਹੱਥ ਸਫਾਈ ਦਿਖਾ ਕੇ ਆਊਗਾ ਉੱਥੇ। ਬਿਜੀ ਬਹੁਤ ਆ ਇਹ।
ਦੇਖ ਵੀ ਵੀਰ ਮੇਰਿਓ, ਚੱਲਦੇ ਕੰਮ 'ਚ ਗਲਤੀਆਂ ਫਲਤੀਆਂ ਹੋ ਜਾਂਦੀਆਂ, ਕੋਈ ਵੱਡੀ ਗੱਲ ਨਹੀਂ, ਠੀਕ ਹੈ। ਕੰਮ ਤੁਹਾਡੇ ਕਰਾਂਗੇ, ਸਾਰਾ ਕੁਝ ਹੋਊਗਾ। ਐਤਕੀ ਮੌਕਾ ਦੇ ਦਿਓ, ਜਿਹੜਾ ਸਾਡਾ ਗਿਲਾ ਸ਼ਿਕਵਾ ਉਹ ਸਾਰਾ ਇੱਕ ਵਾਰੀ ਦੂਰ ਕਰ ਦਾਂਗੇ। ਤੂੰ ਮੇਰੇ ਕੋਲੇ ਚੱਲ ਕੇ ਆ ਜੀਂ ਯਾਰ, ਜੇ ਤੇਰਾ ਨਾ ਕੋਈ ਕੰਮ ਹੋਇਆ ਤੂੰ ਮੈਨੂੰ ਕਹੀਂ।
ਬਾਈ ਗੱਲ ਸੁਣ ਲਾ, ਨਾ ਅਸੀਂ ਤੇਰੇ ਕੋਲ ਚੱਲ ਕੇ ਅੱਜ ਆਈਏ, ਨਾ ਹੀ ਕੱਲ, ਸਾਨੂੰ ਉਹ ਠੋਕੂ ਲਾਉਣਾ ਹੁੰਦਾ, ਠੀਕ ਆ। ਤੁਸੀਂ ਪੰਜ ਸੱਤ ਬੰਦਿਆਂ ਨੇ ਪਿੰਡ ਨੂੰ ਗਧੀ ਗੇੜੇ ਪਾ ਰੱਖਿਆ। ਤੇ ਮੇਰਾ ਵੀਰ ਮਿਹਰਬਾਨੀ, ਅਸੀਂ ਤਾਂ ਕਰਨਾ ਤੇ ਖਾਣਾ, ਸਾਡਾ ਕੋਈ ਸਾਲਾ ਨਹੀਂ ਲੱਗਦਾ, ਕੋਈ ਲੀਡਰ ਹੋਵੇ, ਕੋਈ ਕੁਛ ਮਰਜ਼ੀ ਹੋਵੇ, ਅਸੀਂ ਆਪਦੀ ਵੋਟ ਨਾ ਵੀਰੇ ਆਪਦੀ ਮਰਜ਼ੀ ਨਾਲ ਪਾਵਾਂਗੇ। ਅਸੀਂ ਕਿਸੇ ਸਾਲੇ ਦੇ ਗੁਲਾਮ ਨਹੀਂ ਹੈਗੇ, ਠੀਕ ਹੈ, ਕਿਸੇ ਗੁਲਾਮੀ ਨਹੀਂ ਕਰੀਗੀ, ਠੀਕ ਹੈ। ਤੁਸੀਂ ਤਾਂ ਜਾ ਕੇ ਆਪਦੇ ਪੈਸੇ ਬਣਾਉਣੇ ਹੋ, ਧੰਦੇ ਬਣਾ ਰੱਖਿਆ ਤੁਸੀਂ ਆਪਦੇ, ਸਾਨੂੰ ਭੇਡਾਂ ਬਣਾਈ ਫਿਰਦੇ ਹੋ। ਬਾਈ ਅਸੀਂ ਨਹੀਂ ਵੋਟ ਵਾਟ ਪਾਉਣੀ ਤੁਹਾਨੂੰ, ਚੱਲਦਾ ਬਣ ਜਾ, ਭੱਜ।
ਚੱਲ ਠੀਕ ਆ ਬਾਈ ਜੀ, ਸਾਡਾ ਵੋਟਾਂ ਮੰਗਣਾ ਕਹਿਣਾ ਸਾਡਾ ਫਰਜ਼ ਹੈ। ਤੁਸੀਂ ਪਾਉਣੀ ਜਾਂ ਨਹੀਂ ਪਾਉਣੀ, ਉਹ ਬਈ ਤੁਹਾਡੀ ਮਰਜ਼ੀ ਹੈ। ਚਲੋ।
ਕੋਈ ਗੱਲ ਨਹੀਂ, ਫਿਰ ਨਿਕਲ ਜਾ ਤੂੰ।
ਹਾਂ।
ਆ ਜਾ, ਲੰਘ ਜਾ, ਬਾਏ ਬਾਏ।
ਯਾਰ ਕਮਾਲ ਹੀ ਹੋ ਗਈ ਯਾਰ, ਲੋਕ ਵੀ ਅੱਕੇ ਪਏ ਆ, ਕਰਨ ਕੀ ਯਾਰ। ਯਾਰ ਜਿੱਧਰ ਜਾਂਦੇ ਆ ਵੋਟਾਂ ਘੱਟ ਤੇ ਗਾਲਾਂ ਵੱਧ, ਵੋਟਾਂ ਤਾਂ ਮਿਲਦੀਆਂ ਹੀ ਨਹੀਂ ਯਾਰ। ਕੀ ਕਰਗੇ ਯਾਰ, ਪੁੱਠੇ ਸਿੱਧੇ ਕੰਮ ਆਪ ਕਰੀ ਜਾਂਦੇ ਆ, ਵੋਟਾਂ ਲੈ ਲੈਂਦੇ ਆ, ਕੰਮ ਕਿਸੇ ਦਾ ਕਰਦੇ ਨਹੀਂ ਤੇ ਗਾਲਾਂ ਲੈਣ ਨੂੰ ਸਾਡੇ ਵਰਗਿਆਂ ਨੂੰ ਮੂਹਰੇ ਕਰ ਦਿੰਦੇ ਆ। ਨਹੀਂ ਯਾਰ, ਝੰਡਾ ਹੋਰ ਤੇ ਡੰਡਾ ਹੋਰ। ਜਿੰਨੀਆਂ ਮੈਨੂੰ ਗਾਲਾਂ ਦਵਾਈਆਂ ਨਾ, ਹੁਣ ਬਦਲੂੰਗਾ ਮੈਂ ਵੀ ਵੋਟਾਂ ਹੁਣ ਹੋਰ ਕਿਸੇ ਨੂੰ ਪਾਊਂ।